ludhiana ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਜਿੱਥੇ ਸਿਆਸਤ ਇੱਕ ਪਾਸੇ ਗਰਮਾਈ ਹੋਈ, ਉੱਥੇ ਦੂਜੇ ਪਾਸੇ ਦੁਰਗਾ ਮਾਤਾ ਮੰਦਿਰ ਦੇ ਵਿੱਚ ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਤੇ ਅਕਾਲੀ ਦਲ ਤੋਂ ParupkarSinghGhuman ਦੋਵੇਂ ਉਮੀਦਵਾਰ ਆਮੋ ਸਾਹਮਣੇ ਹੋਏ ਨੇ। ਇੱਕ ਦੂਜੇ ਨੂੰ ਜੱਫੀ ਪਾਈ ਗਈ ਹੈ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਪਰਉਪਕਾਰ ਸਿੰਘ ਘੁੰਮਣ ਨੇ ਦੱਸਿਆ ਕਿ ਭਾਈਚਾਰਕ ਸਾਂਝ ਅਲੱਗ ਚੀਜ਼ ਹੈ, ਪੋਲਿਟਿਕਸ ਅਲੱਗ ਚੀਜ਼ ਹੈ। ਸਾਡੇ ਵਿਚਾਰਾਂ ਦੇ ਪ੍ਰਤੀ ਮਤਭੇਦ ਜ਼ਰੂਰ ਹੋ ਸਕਦੇ ਨੇ, ਪਰ ਉੱਦਾਂ ਸਾਡੀ ਨਿੱਜੀ ਕੋਈ ਦੁਸ਼ਮਣੀ ਨਹੀਂ ਹੈ। ਹਰ ਪਾਰਟੀ ਦੀ ਆਪੋ ਆਪਣੀ ਸੋਚ ਹੁੰਦੀ ਹੈ ਤੇ ਸੋਚ ਦੇ ਤਹਿਤ ਆਪਣੇ ਏਜੰਡੇ ਤੇ ਉਹ ਪਾਰਟੀ ਕੰਮ ਕਰਦੀ ਹੈ ਤੇ ਨਿੱਜੀ ਤੌਰ ਤੇ ਸਾਡੀ ਵੀ ਆਪਸ ਦੇ ਵਿੱਚ ਦੋਸਤੀ ਹੈ।
ਸੀ ਔਰ ਤੁਸੀਂ ਵੀ ਆਏ ਸੀ ਔਰ ਮੇਲ ਵੀ ਹੋਇਆ ਸੀ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਭਾਈਚਾਰਕ ਸਾਂਝ ਅੱਡ ਚੀਜ਼ ਹੈ ਔਰ ਪੋਲਿਟਿਕਸ ਅਲੱਗ ਚੀਜ਼ ਹੈ। ਵਿਚਾਰਾਂ ਦੀ ਲੜਾਈ ਹੈ, ਇਹ ਪਰਸਨਲ ਲੜਾਈ ਨਹੀਂ ਹੈਗੀ। ਮੈਂ ਇਦਾਂ ਦਾ ਮੈਂ ashu ਦੀ ਕਿਹੜਾ ਲਾਇਰ ਰਿਹਾ ਹੈਗਾ, ਉਹਨੇ ਜ਼ਮਾਨਤ ਕਰਾਈ ਹੈ, ਸਾਰਾ ਕੇਸ ਮੈਂ ਲੜਦਾ ਰਿਹਾ, ਉਹਨਾਂ ਦਾ ਵਕੀਲ ਰਿਹਾ। ਇਹਦਾ ਮਤਲਬ ਇਹ ਨਹੀਂ ਸਾਡੀ ਕੋਈ ਲੜਾਈ ਪਰਸਨਲ ਹੈਗੀ ਹੈ। ਸੋ ਇਹ ਵਿਚਾਰਾਂ ਦੀ ਲੜਾਈ ਹੈ। ਸਾਡੇ ਵਿਚਾਰ ਜਿਹੜੇ ਹੈਗੇ ਆ, ਸਾਡੀ ਸੋਚ ਜਿਹੜੀ ਹੈ shromani akali dal ਦੀ ਡਿਫਰੈਂਟ ਹੈਗੀ ਹੈ, ਉਹ ਅਗਾਂਹਵਧੂ ਸੋਚ ਹੈ, ਉਹ ਸੋਚ ਹੈਗੀ ਡਿਵੈਲਪਮੈਂਟ ਦੀ, ਉਹ ਸੋਚ ਹੈਗੀ ਹੈ ਭਾਈਚਾਰਕ ਸਾਂਝ ਦੀ। ਇਹ ਜਿਹੜੀ ਸੋਚ ਹੈਗੀ ਹੈ congress ਦੀ, ਉਹ ਡਿਫਰੈਂਟ ਹੈਗੀ ਹੈ, ਠੀਕ ਹੈ ਨਾ? ਇਹ ਜਿਹੜੀ ਵੰਡ ਪਾਉਣ ਵਾਲੀ ਹੈਗੀ ਹੈ। ਸੋ ਮੇਰੀ ਤਾਂ ashu ਨਾਲ ਸਾਡੀ ਕੋਈ ਪਰਸਨਲ ਲੜਾਈ ਨਹੀਂ, ਮੈਂ ਨਾ ਸੰਜੀਵ ਜੀ ਨਾਲ ਮੇਰੀ ਕੋਈ ਲੜਾਈ ਹੈਗੀ, ashu ਜੀ ਨਾਲ ਕੋਈ ਲੜਾਈ ਨਹੀਂ ਹੈਗੀ। ਲੜਾਈ ਵਿਚਾਰਾਂ ਦੀ ਹੈ, ਸਿਧਾਂਤਾਂ ਦੀ ਲੜਾਈ ਹੈ। ਅਸੀਂ ਸਿਧਾਂਤਕ ਲੜਾਈ ਜਿਹੜੀ ਹੈਗੀ ਹੈ ਉਹ ਜਿੱਤਣੀ ਹੈਗੀ ਹੈ ਤੇ ਲੋਕਾਂ ਦੇ ਸਾਰੇ ਰੈਜ਼ੀਡੈਂਟ ਜਿਹੜੇ ਹੈਗੇ ਆ ਵੈਸਟ ਤੇ, ਉਹਨਾਂ ਦੇ ਬਲਬੂਤੇ ਦੇ ਉੱਤੇ ਜਿੱਤਾਂਗੇ, ਕਿਉਂਕਿ ਉਹ ਸਾਡਾ ਪਰਿਵਾਰ ਨੇ।
ludhiana ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਜਿੱਥੇ ਸਿਆਸਤ ਇੱਕ ਪਾਸੇ ਗਰਮਾਈ ਹੋਈ, ਉੱਥੇ ਦੂਜੇ ਪਾਸੇ ਦੁਰਗਾ ਮਾਤਾ ਮੰਦਿਰ ਦੇ ਵਿੱਚ ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਤੇ ਅਕਾਲੀ ਦਲ ਤੋਂ ParupkarSinghGhuman ਦੋਵੇਂ ਉਮੀਦਵਾਰ ਆਮੋ ਸਾਹਮਣੇ ਹੋਏ ਨੇ। ਇੱਕ ਦੂਜੇ ਨੂੰ ਜੱਫੀ ਪਾਈ ਗਈ ਹੈ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਪਰਉਪਕਾਰ ਸਿੰਘ ਘੁੰਮਣ ਨੇ ਦੱਸਿਆ ਕਿ ਭਾਈਚਾਰਕ ਸਾਂਝ ਅਲੱਗ ਚੀਜ਼ ਹੈ, ਪੋਲਿਟਿਕਸ ਅਲੱਗ ਚੀਜ਼ ਹੈ। ਸਾਡੇ ਵਿਚਾਰਾਂ ਦੇ ਪ੍ਰਤੀ ਮਤਭੇਦ ਜ਼ਰੂਰ ਹੋ ਸਕਦੇ ਨੇ, ਪਰ ਉੱਦਾਂ ਸਾਡੀ ਨਿੱਜੀ ਕੋਈ ਦੁਸ਼ਮਣੀ ਨਹੀਂ ਹੈ। ਹਰ ਪਾਰਟੀ ਦੀ ਆਪੋ ਆਪਣੀ ਸੋਚ ਹੁੰਦੀ ਹੈ ਤੇ ਸੋਚ ਦੇ ਤਹਿਤ ਆਪਣੇ ਏਜੰਡੇ ਤੇ ਉਹ ਪਾਰਟੀ ਕੰਮ ਕਰਦੀ ਹੈ ਤੇ ਨਿੱਜੀ ਤੌਰ ਤੇ ਸਾਡੀ ਵੀ ਆਪਸ ਦੇ ਵਿੱਚ ਦੋਸਤੀ ਹੈ।
ਸੀ ਔਰ ਤੁਸੀਂ ਵੀ ਆਏ ਸੀ ਔਰ ਮੇਲ ਵੀ ਹੋਇਆ ਸੀ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਭਾਈਚਾਰਕ ਸਾਂਝ ਅੱਡ ਚੀਜ਼ ਹੈ ਔਰ ਪੋਲਿਟਿਕਸ ਅਲੱਗ ਚੀਜ਼ ਹੈ। ਵਿਚਾਰਾਂ ਦੀ ਲੜਾਈ ਹੈ, ਇਹ ਪਰਸਨਲ ਲੜਾਈ ਨਹੀਂ ਹੈਗੀ। ਮੈਂ ਇਦਾਂ ਦਾ ਮੈਂ ashu ਦੀ ਕਿਹੜਾ ਲਾਇਰ ਰਿਹਾ ਹੈਗਾ, ਉਹਨੇ ਜ਼ਮਾਨਤ ਕਰਾਈ ਹੈ, ਸਾਰਾ ਕੇਸ ਮੈਂ ਲੜਦਾ ਰਿਹਾ, ਉਹਨਾਂ ਦਾ ਵਕੀਲ ਰਿਹਾ। ਇਹਦਾ ਮਤਲਬ ਇਹ ਨਹੀਂ ਸਾਡੀ ਕੋਈ ਲੜਾਈ ਪਰਸਨਲ ਹੈਗੀ ਹੈ। ਸੋ ਇਹ ਵਿਚਾਰਾਂ ਦੀ ਲੜਾਈ ਹੈ। ਸਾਡੇ ਵਿਚਾਰ ਜਿਹੜੇ ਹੈਗੇ ਆ, ਸਾਡੀ ਸੋਚ ਜਿਹੜੀ ਹੈ shromani akali dal ਦੀ ਡਿਫਰੈਂਟ ਹੈਗੀ ਹੈ, ਉਹ ਅਗਾਂਹਵਧੂ ਸੋਚ ਹੈ, ਉਹ ਸੋਚ ਹੈਗੀ ਡਿਵੈਲਪਮੈਂਟ ਦੀ, ਉਹ ਸੋਚ ਹੈਗੀ ਹੈ ਭਾਈਚਾਰਕ ਸਾਂਝ ਦੀ। ਇਹ ਜਿਹੜੀ ਸੋਚ ਹੈਗੀ ਹੈ congress ਦੀ, ਉਹ ਡਿਫਰੈਂਟ ਹੈਗੀ ਹੈ, ਠੀਕ ਹੈ ਨਾ? ਇਹ ਜਿਹੜੀ ਵੰਡ ਪਾਉਣ ਵਾਲੀ ਹੈਗੀ ਹੈ। ਸੋ ਮੇਰੀ ਤਾਂ ashu ਨਾਲ ਸਾਡੀ ਕੋਈ ਪਰਸਨਲ ਲੜਾਈ ਨਹੀਂ, ਮੈਂ ਨਾ ਸੰਜੀਵ ਜੀ ਨਾਲ ਮੇਰੀ ਕੋਈ ਲੜਾਈ ਹੈਗੀ, ashu ਜੀ ਨਾਲ ਕੋਈ ਲੜਾਈ ਨਹੀਂ ਹੈਗੀ। ਲੜਾਈ ਵਿਚਾਰਾਂ ਦੀ ਹੈ, ਸਿਧਾਂਤਾਂ ਦੀ ਲੜਾਈ ਹੈ। ਅਸੀਂ ਸਿਧਾਂਤਕ ਲੜਾਈ ਜਿਹੜੀ ਹੈਗੀ ਹੈ ਉਹ ਜਿੱਤਣੀ ਹੈਗੀ ਹੈ ਤੇ ਲੋਕਾਂ ਦੇ ਸਾਰੇ ਰੈਜ਼ੀਡੈਂਟ ਜਿਹੜੇ ਹੈਗੇ ਆ ਵੈਸਟ ਤੇ, ਉਹਨਾਂ ਦੇ ਬਲਬੂਤੇ ਦੇ ਉੱਤੇ ਜਿੱਤਾਂਗੇ, ਕਿਉਂਕਿ ਉਹ ਸਾਡਾ ਪਰਿਵਾਰ ਨੇ।